ਇਹਦੇ ਨਹੀਂ ਨਹੀਂ ਨਹੀਂ, ਉਹ ਤਾਂ ਵੀਰੇ ਆਪਾਂ ਸੇਲ ਨਹੀਂ ਕਰਦੇ ਜੀ।
ਪੱਚੀ ਸੌ ਵਾਲਾ ਹੈਗਾ ਜੀ ਇਹ? ਅੱਛਾ।
ਆਪਣਾ ਵੀਰੇ ਨਾਮ ਇੰਨਾ ਪੁਰਾਣਾ ਬਣਿਆ ਹੋਇਆ ਨਾ ਜੀ, ਆਪਾਂ ਨਾਮ ਨਹੀਂ ਖਰਾਬ ਕਰਨਾ ਜੀ।
ਹੂੰ।
ਉਹ ਤਾਂ ਸਿੰਗਲ ਕਾਰਡ ਮਸ਼ੀਨਾਂ ਨੇ ਵੀਰੇ, ਮਹੀਨਾ ਚੱਲਣ, ਦੋ ਮਹੀਨੇ ਚੱਲਣ, ਉਹਦੀ ਕੋਈ ਗਰੰਟੀ ਵਰੰਟੀ ਨਹੀਂ ਹੈਗੀ ਜੀ।
ਅੱਛਾ, ਇਹਦੀ ਹੈਗੀ ਆ?
ਹਾਂ, ਇਹਦੀ ਇੱਕ ਸਾਲ ਦੀ ਵਾਰੰਟੀ ਹੈ ਜੀ।
ਇਹਦੀ?
ਆਲ ਓਵਰ ਇੰਡੀਆ ਜੀ, ਕੈਸ਼ ਔਨ ਡਿਲੀਵਰੀ ਜੀ, ਜਿੱਥੇ ਮਰਜ਼ੀ ਮੰਗਾ ਲਿਓ, all over cash on delivery ਜੀ।
ਹੂੰ। ਅੱਛਾ, cash on delivery ਆ। ਲੈ ਵੀ ਐਂ ਦੱਸੋ ਜੀ, ਕਿੰਨੇ ਸਾਲ ਹੋ ਗਏ ਤੁਹਾਡੇ ਟੱਬਰ ਨੂੰ ਇਹ ਚ?
ਆਪਾਂ ਨੂੰ ਵੀਰੇ ਪੰਤਾਲੀ ਸਾਲ ਹੋਏ ਕੰਮ ਕਰਦੇ ਨੇ।
ਅੱਛਾ,
ਪਹਿਲਾਂ ਦਾਦਾ ਜੀ ਨੇ ਉੱਨੀ ਸੌ ਅੱਸੀ 'ਚ ਕੰਮ ਸਟਾਰਟ ਕੀਤਾ ਸੀ, ਫਿਰ ਪਾਪਾ ਕਰਦੇ ਦੋ ਹਜ਼ਾਰ ਤੋਂ ਜੀ, ਹੁਣ ਮੈਂ ਇਹ ਲਾਈਨ 'ਚ ਆਇਆ ਜੀ।
ਠੀਕ ਆ। ਹੂੰ। ਅੱਛਾ, ਉੱਨੀ ਸੌ ਅੱਸੀ ਦੇ ਵਿੱਚ ਆਹ ਵੈਲਡਿੰਗ ਸੈੱਟ ਬਣਦੇ ਸੀਗੇ?
ਨਹੀਂ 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 ਜੀ, ਤੇਲ ਵਾਲੀ ਮਸ਼ੀਨਾਂ ਨਹੀਂ ਹੁੰਦੀਆਂ ਪਹਿਲਾਂ, ਕੋਇਲ ਵਾਲੀ ਜੀ, ਉਹ ਬਣਦੀਆਂ ਸੀ, ਫਿਰ ਸੁੱਕੇ ਬਣਨ ਲੱਗ ਗਏ ਜੀ।
ਹਾਂ, ਹਾਂਜੀ ਹਾਂਜੀ। ਅੱਛਾ ਜੀ, ਠੀਕ ਆ।
ਦੋ ਹਜ਼ਾਰ ਗਿਆਰਾਂ ਤੋਂ ਆਪਾਂ ਨੇ ਇਹ ਕੰਮ ਸਟਾਰਟ ਕਰਤਾ ਸੀ।
ਲੈ ਵੀ ਮਿੱਤਰੋ, ਗੱਲ ਇਹ ਹੈ ਵੀ ਆਪਾਂ ਗੱਲ ਕਰ ਰਹੇ ਹਾਂ ਕਰਨ ਲੋਟੇ ਜੀ ਨਾਲ। ਮੈਨੂੰ ਜਦੋਂ ਇਹਨਾਂ ਨੇ ਦੱਸਿਆ ਨਾ ਵੀ ਭਾਈ ਦਾਦਾ ਬਾਪੂ ਤੇ ਮੈਂ ਇਸੇ ਕੰਮ 'ਚ ਲੱਗੇ ਹੋਏ ਆ, ਮੈਨੂੰ ਖੁਸ਼ੀ ਹੋਈ, ਮਾਣ ਜਿਹਾ ਮਹਿਸੂਸ ਹੋਇਆ ਵੀ ਯਾਰ ਜਿਹੜਾ ਦਾਦੇ ਲਾਹੀ ਕੰਮ ਨੂੰ ਸਾਂਭਦਾ ਗਾ, ਪਿਤਾ ਪੁਰਖੀ ਕੰਮ ਨੂੰ ਅੱਗੇ ਵਧਾਉਂਦਾ ਗਾ, ਪਹਿਲਾਂ ਤਾਂ ਉਹ ਵਧਾਈ ਦਾ ਪਾਤਰ ਹੁੰਦਾ ਗਾ। ਅਗਲੀ ਗੱਲ, ਤਿੰਨ ਪੀੜ੍ਹੀਆਂ ਦਾ ਤਜਰਬਾ ਜਦੋਂ ਆਪਣੇ 'ਚ ਲੈ ਕੇ ਆਉਂਦਾ ਗਾ ਸਾਡੇ ਲੋਕਾਂ ਦੇ, ਜਿਹੜੀ ਹੁਣ ਆਹ ਵੈਲਡਿੰਗ ਸੈੱਟ ਨੇ, ਇਹ ਵੈਲਡਿੰਗ ਸੈੱਟ ਨਹੀਂ ਹੈਗੇ, ਤਿੰਨ ਪੀੜ੍ਹੀਆਂ ਦਾ ਤਜਰਬਾ ਗਾ। ਹੁਣ ਐਂ ਦੇਖ ਲਓ ਵੀ ਕਿੰਨਾ ਫਾਇਦਾ ਹੋਊਗਾ। ਅਗਲੀ ਗੱਲ ਰੇਟ ਦੀ ਵੀ ਕਰਾਂਗੇ। ਕਰਨ ਜੀ, ਛੋਟਾ ਜਿਹਾ ਕੰਮ 'ਚ ਵੀ ਛੋਟਾ ਹੈਗਾ ਕਿ ਕੰਮ 'ਚ ਵੱਡਾ?
ਹਾਂਜੀ। ਨਹੀਂ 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 ਜੀ, ਕੰਮ ਤਾਂ ਬਹੁਤ ਵੱਡਾ ਜੀ ਇਹ।
ਇਹ ਪੱਚੀ ਸੌ ਵਾਲਾ ਹੈਗਾ ਜੀ ਇਹ?
ਇਹਦੇ ਨਹੀਂ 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 ਨਹੀਂ, ਉਹ ਤਾਂ ਵੀਰੇ ਆਪਾਂ ਸੇਲ ਨਹੀਂ ਕਰਦੇ ਜੀ।
ਅੱਛਾ।
ਆਪਣਾ ਵੀਰੇ ਨਾਮ ਇੰਨਾ ਪੁਰਾਣਾ ਬਣਿਆ ਹੋਇਆ ਨਾ ਜੀ, ਆਪਾਂ ਨਾਮ ਨਹੀਂ ਖਰਾਬ ਕਰਨਾ ਜੀ।
ਹੂੰ।
ਉਹ ਤਾਂ ਸਿੰਗਲ ਕਾਰਡ ਮਸ਼ੀਨਾਂ ਨੇ ਵੀਰੇ, ਮਹੀਨਾ ਚੱਲਣ, ਦੋ ਮਹੀਨੇ ਚੱਲਣ, ਉਹਦੀ ਕੋਈ ਗਰੰਟੀ ਵਰੰਟੀ ਨਹੀਂ ਹੈਗੀ ਜੀ।
ਅੱਛਾ, ਇਹਦੀ ਹੈਗੀ ਆ?
ਹਾਂ, ਇਹਦੀ ਇੱਕ ਸਾਲ ਦੀ ਵਾਰੰਟੀ ਹੈ ਜੀ।
ਇਹਦੀ ਆ ਚੂਚੇ ਜੀ ਇਹਦੀ?
ਹਾਂ, ਇੱਕ ਸਾਲ ਦੀ ਵਾਰੰਟੀ ਜੀ।
ਅੱਛਾ ਜੀ।
ਨਾਲੇ ਵਨ ਟਾਈਮ ਨਹੀਂ ਹੈਗੀ ਜੀ, ਜਿਵੇਂ ਨਾ ਕਈ ਵਾਰ ਲੋਕ ਵਨ ਟਾਈਮ ਵਾਰੰਟੀ ਦਿੰਦੇ ਨੇ, ਇੱਕ ਵਾਰ ਠੀਕ ਕਰਕੇ ਦੇਣ, ਦੁਬਾਰਾ ਪੈਸੇ ਲੈਣਗੇ।
ਹੂੰ। ਮੁੜ ਕੇ ਪੁੱਛਦੇ ਵੀ ਨਹੀਂ।
ਆਪਣੀ ਹਾਂ, ਆਪਣੇ ਸਾਲ ਦੀ ਵਾਰੰਟੀ, ਜੋ ਮਰਜ਼ੀ ਹੋ ਜਾਏ, ਆਪਾਂ ਬੈਠੇ ਜੀ। ਹਾਂ ਜੀ, ਹਾਂ ਹਾਂ, ਆਪਾਂ ਬੈਠੇ ਜੀ।
ਅੱਛਾ, ਕੁਛ ਮਰਜ਼ੀ ਹੋ ਜੇ, ਜਦੋਂ ਮਰਜ਼ੀ ਹੋ ਜੇ ਸਾਲ 'ਚ। ਅੱਛਾ, ਅਗਲੀ ਗੱਲ, ਹੁਣ ਇਹ ਹੈਗਾ ਛੋਟਾ ਜਿਹਾ, ਇਹ ਮੇਰੇ ਖਿਆਲ 'ਚ ਢਾਈ ਸੌ ਹੈ ਨਾ, ਢਾਈ ਸੌ ਐਂਪੀਅਰ।
ਹਾਂਜੀ ਹਾਂਜੀ। ਹਾਂ, ਢਾਈ ਸੌ ਰੁਪਏ ਜੀ। ਹਾਂਜੀ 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 ਹਾਂਜੀ।
ਜੇ ਆਪਾਂ ਲਗਾਤਾਰ ਚਲਾਉਣਾ ਹੋਵੇ ਤਾਂ ਕਿੰਨੇ ਰਾਡ ਫੂਕ ਦੂ, ਕਿੰਨੇ ਨੰਬਰ?
ਇਹ ਦਸ ਨੰਬਰ ਆੜ ਦੇ ਜੀ, ਦਸ ਨੰਬਰ ਲੋਹੇ ਵਾਲਾ, ਦਸ ਨੰਬਰ ਆੜ ਜੀ, ਤਿੰਨ ਪੰਦਰਾਂ ਵਾਲਾ ਜੀ, ਇਹ ਇੱਕ ਦਿਨ 'ਚ ਦੋ ਡੱਬੇ ਫੂਕਦਾ ਬੈਠਾ ਆਰਾਮ ਨਾਲ ਜੀ।
ਹੂੰ ਹੂੰ। ਅੱਛਾ, ਠੀਕ ਹੈ ਜੀ।
ਹਾਂ, ਕੋਈ ਦਿੱਕਤ ਨਹੀਂ ਹੈਗੀ।
ਤੇ ਅਗਲਾ ਆ ਗਿਆ ਇਹ ਤੋਂ ਮਾੜਾ ਜਿਹਾ ਵੱਡਾ, ਇਹ ਇਹ ਤਿੰਨ ਸੌ ਐਂਪੀਅਰ ਆ।
ਹਾਂਜੀ ਹਾਂਜੀ। ਹਾਂ, ਇਹ ਤਿੰਨ ਸੌ ਰੁਪਏ ਜੀ ਇਹ।
ਇਹਦਾ ਕੀ ਰੇਟ ਆ?
ਹਾਂਜੀ।
ਇਹਦਾ ਕੀ ਰੇਟ ਆ?
ਇਹ ਵੀਰੇ ਪਊਗੀ ਆਪਣੇ ਵਾਸਤੇ ਪੰਜ ਹਜ਼ਾਰ ਰੁਪਏ ਜੀ ਇਹ, ਮਤਲਬ ਕਿ ਆਪਾਂ ਕਸਟਮਰ ਵਾਸਤੇ ਇਹ ਆਪਾਂ ਨੂੰ ਪਊਗੀ ਪੈਂਹਠ ਸੌ ਰੁਪਏ ਦੀ।
ਹੂੰ, ਓਕੇ ਜੀ, ਠੀਕ ਹੈ ਜੀ। ਫਿਰ ਅਗਲਾ ਆ ਗਿਆ ਜੀ।
ਇਹ ਸਾਢੇ ਤਿੰਨ ਸੌ ਰੁਪਏ ਆ ਗਈ ਜੀ।
ਹੂੰ ਹੂੰ।
ਇਹਦੇ ਉੱਪਰ ਦਸ ਨੰਬਰ ਆੜ ਜੀ, ਜੇ ਮਰਜ਼ੀ ਚਲਾਈ ਚਲੋ, ਚਾਰ ਡੱਬੇ ਪੰਜ ਡੱਬੇ ਫੂਕ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਵੇਰੇ ਬੈਠ ਸ਼ਾਮ ਦਾ ਚਲਾਈ ਚੱਲਿਓ ਜੀ।
ਠੀਕ ਹੈ। ਜੇ ਜੇ ਆਪਾਂ ਸਾਲ ਦੀ ਵਾਰੰਟੀ ਸਾਰਿਆਂ ਦੀ ਹੋਈ ਆ, ਜੇ ਆਪਾਂ ਗੱਲ ਕਰੀਏ ਸਾਰੀ ਮਾਰਕੀਟ ਚੋਂ ਹੀ ਮਿਲਦੇ ਨੇ, ਤੁਹਾਡੇ ਤੋਂ ਵੀ ਮਿਲੀ ਜਾਂਦੇ ਨੇ, ਖਾਸੀਅਤ ਕੀ ਹੈ ਇਹਨਾਂ ਦੇ ਵਿੱਚ?
ਇਹਦੀ ਵੀ ਸਾਲ ਦੀ ਵਾਰੰਟੀ ਆ, ਸਾਰਿਆਂ ਦੀ, ਸਾਰਿਆਂ ਦੀ। ਹਾਂਜੀ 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 ਹਾਂਜੀ। ਇਹਨਾਂ ਦੀ ਖਾਸੀਅਤ ਇਹ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਆਪਣੇ ਲਈ ਨਾ ਪੂਰਾ ਫੁੱਲ ਸਪੇਅਰ ਪਾਰਟ ਆ ਜੀ।
ਹਾਂ,
ਆਪਣਾ ਗੋਦਾਮ ਆਪਣੇ ਡੱਬੇ ਡੱਬੇ ਭਰੇ ਪਏ ਨੇ, ਤੁਹਾਨੂੰ ਕਦੇ ਦਿੱਕਤ ਨਹੀਂ ਆਊਗੀ ਕਦੇ ਜ਼ਿੰਦਗੀ 'ਚ ਵੀ ਆਪਾਂ ਠੀਕ ਨਹੀਂ ਹੋਣਾ, ਸਪੇਅਰ ਪਾਰਟ ਨਹੀਂ ਹੈਗਾ ਜੇ ਆਪਾਂ ਖੁਦ ਰਿਪੇਅਰ ਕਰਦੇ ਹਾਂ।
ਓਕੇ।
ਦੂਜੀ ਗੱਲ ਇਹ ਹੈ ਕਿ ਸਵੇਰੇ ਸ਼ਾਮ ਬੈਠੋ, ਆਪਣੀ ਵਾਰੰਟੀ ਪੂਰੀ ਆਪਾਂ ਕਲੇਮ ਕਰਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਅਤੇ ਤੀਸਰੀ ਗੱਲ ਹੈ ਜੇ ਲੋੜ ਪੈ ਗਈ ਜੀ ਅੱਠ ਨੰਬਰ ਆੜ ਚਲਾਉਣ ਦੀ ਆਪਾਂ ਜੀ, ਇਹਦੇ ਪੰਦਰਾਂ ਵੀਹ ਅੱਠ ਨੰਬਰ ਵੀ ਚਲਾ ਸਕਦੇ ਹਾਂ ਜੀ।
ਹੂੰ। ਅੱਛਾ ਅੱਛਾ, ਸਿੰਗਲ ਅੱਠ।
ਇਹ ਸਿੰਗਲ ਡਬਲ ਫੇਸ ਨੇ ਸਾਰੇ ਜੀ, ਇਹ ਇਹ ਤਿੰਨੇ ਸਿੰਗਲ ਡਬਲ ਫੇਸ।